ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਅਰਵਿੰਦ ਸਿੰਘ ਹੈ। ਇਹ ਦਾਸ ਦੀ ਕੁੜੀ ਹੈ ਇੰਦਰਜੀਤ ਕੌਰ। ਇਹਨੂੰ ਡੇਢ ਸਾਲ ਹੋ ਗਏ। ਇਹਨੇ ਅਕਤੂਬਰ ਅਠਾਰਾਂ ਅਕਤੂਬਰ ਨੂੰ ਦੋ ਸਾਲ ਦਾ ਹੋ ਜਾਣਾ। ਸੋ ਇਹਨਾਂ ਨੂੰ ਦੌਰੇ ਪੈਂਦੇ ਜੀ ਸਾਧ ਸੰਗਤ ਜੀ, ਖਾਲਸਾ ਏਡ ਵਾਲੋ ਜੀ, ਤੇ ਸਾਨੂੰ ਹੈਲਪ ਦੀ ਲੋੜ ਸੀ। ਇਹਦਾ ਟ੍ਰੀਟਮੈਂਟ ਚੱਲਦਾ ਹਸਪੀਟਲ ਪੀਜੀਆਈ ਤੋਂ। ਇਹਦੇ ਹਰੇਕ ਮਹੀਨੇ ਦੋ ਹਜ਼ਾਰ ਪੱਚੀ ਸੌ ਰੁਪਏ ਦੀ ਦਵਾਈ ਆ ਜਾਂਦੀ ਜੀ। ਤੇ ਦਾਸ ਗੁਰਦੁਆਰੇ 'ਚ ਸੇਵਾ ਕਰਦਾ। ਗੁਰਦੁਆਰੇ ਦੇ ਵਿੱਚ ਦਾਸ ਦੀ ਸੈਲਰੀ ਜਿਹੜੀ ਸੇਵਾ ਹੈ, ਉਹ ਸੱਤ ਹਜ਼ਾਰ ਰੁਪਏ ਹੈ। ਸੱਤ ਹਜ਼ਾਰ ਰੁਪਏ ਦੇ ਵਿੱਚ ਹੀ ਰਾਸ਼ਨ ਲੈਣਾ ਪੈਂਦਾ, ਸੱਤ ਹਜ਼ਾਰ ਰੁਪਏ ਦੇ ਵਿੱਚ ਹੀ ਦਵਾਈ ਲੈ ਕੇ ਆਉਣੀ ਪੈਂਦੀ। ਇਸ ਕਰਕੇ ਦਸ ਦਿਨ ਦਾ ਗੁਜ਼ਾਰਾ ਮਸਾਂ ਚੱਲਦਾ ਹੈ। ਇਸ ਕਰਕੇ ਬੇਨਤੀ ਕਰਦਾ ਤਾ ਦਾਸ ਕਿ ਡਾਕਟਰ ਨੇ ਕਿਹਾ ਕਿ ਦਵਾਈ ਦਾ ਨਾਗਾ ਨਹੀਂ ਪੈਣਾ ਚਾਹੀਦਾ। ਦਵਾਈ ਡੇਢ ਸਾਲ ਹੋ ਗਏ ਤੇ ਚੱਲਦੀ ਹੈ, ਤੇ ਹਜੇ ਡਾਕਟਰ ਨੇ ਦੋ ਤਿੰਨ ਸਾਲ ਹੋਰ ਦੱਸੇ ਹੈ ਦਵਾਈ ਦੇ। ਸੋ ਦਾਸ ਦੀ ਬੇਨਤੀ ਹੈ, ਇਹਦੀ ਦਵਾਈ ਦੀ ਸਾਡੇ ਹੈਲਪ ਕੀਤੀ ਜਾਵੇ। ਦਾਸ ਖਾਲਸਾ ਏਡ ਦਾ ਬਹੁਤ ਬਹੁਤ ਧੰਨਵਾਦੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।